ਸਵਾਗਤ ਹੈ ਤੁਹਾਡਾ ਤੁਹਾਡੇ YouTube ਚੈਨਲ ਤੇ ਬਾਈ ਗਲਾਬ ਸਿੱਧੂ ਦਾ ਜਿਹੜਾ ਨਵਾਂ ਗੀਤ ਆਇਆ ਸੀ ਤੇ ਉਹਦੇ ਚ ਉਹ ਬਾਈ ਨੇ ਨਾ ਸਰਪੰਚਾ ਤੋਂ ਢੀ ਮਾਫੀ ਮੰਗੀ ਹੈ ਤੇ ਉਹ ਤੁਸੀਂ ਆ ਵੀਡੀਓ ਦੇਖ ਸਕਦੇ ਹੋ ਲਾਈ ਵੀਡੀਓ ਬਾਈ ਨੇ ਹੋ ਕੇ ਪਾਈ ਹੈ ਸਸੀ ਗੱਲ ਜੀ ਮੈਂ ਤੁਹਾਡਾ ਆਪਣਾ ਗਲਾਬ ਸਿੱਧੂ ਤੇ ਜਿਵੇਂ ਤੁਹਾਨੂੰ ਪਤਾ ਆਪਣਾ ਗਾਣਾ ਆਇਆ ਸੀ ਤੇ ਉਹਦੇ ਚ ਇੱਕ ਲਾਈਨ ਸੀਗੀ ਸਰਪੰਚ ਵਾਲੇ ਤੇ ਉਹਦੇ ਕਰਕੇ ਸਾਡੇ ਜਿੰਨੇ ਵੀ ਪੰਜਾਬ ਦੇ ਸਰਪੰਚਾ ਮੌਜੂਦਾ ਸਰਪੰਚਾ ਉਹਨਾਂ ਨੂੰ ਉਹ ਗੱਲ ਨਹੀਂ ਸਹੀ ਲੱਗੀ ਪਰ ਅਸੀਂ ਕਿੰਟੇਨਰਟੇਨਮੈਂਟ ਲਈ ਇਹ ਗਾਣਾ ਗਾਇਆ ਸੀ ਫੇਰ ਵੀ ਜੇ ਕਿਸੇ ਵੀ ਸਾਡੇ ਸਰਪੰਚ ਵੀਰ ਨੂੰ ਜਾਂ ਕਿਸੇ ਵੀ ਕਿਸੇ ਵੀ ਬੰਦੇ ਨੂੰ ਕਿਸੇ ਵੀ ਵੀਰ ਨੂੰ ਕਿਸੇ ਵੀ ਭਰਾ ਨੂੰ ਕੋਈ ਵੀ ਠੇਸ ਪਹੁੰਚੀ ਆ ਤਾਂ ਉਹਦੇ ਲਈ ਬਹੁਤ ਤਹਿ ਦਿਲ ਤੋਂ ਮੈਂ ਮਾਫੀ ਮੰਗਦਾ ਤੁਹਾਡੇ ਛੋਟੇ ਭਰਾ ਤੁਹਾਡੇ ਬੱਚੇ ਆ ਆਪਣਾ ਛੋਟਾ ਭਰਾ ਆਪਣਾ ਬੱਚਾ ਸਮਝ ਕੇ ਜਰੂਰ ਮਾਫ ਕਰਿਓ ਤੁਸੀਂ ਵੱਡਿਆਂ ਸਾਰੇ ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡਿਆਂ ਆਪਣਾ ਬੱਚਾ ਆਪਣਾ ਭਰਾ ਸਮਝ ਕੇ ਮਾਫ ਕਰਿਓ ਸასი ਸ਼ਕਲ